ਬਰਖਾਸਤਗੀ ਦੀ ਮਿਆਦ ਬਹਾਲ ਹੋਏ ਕਰਮਚਾਰੀ ਦੀ ਸੇਵਾ ਦਾ ਹਿੱਸਾ ਹੈ, ਪੈਨਸ਼ਨ ਲਈ ਗਣਨਾ ਜ਼ਰੂਰੀ: ਹਾਈ ਕੋਰਟ। ਵਿਕਾਸ ਪ੍ਰਭਾਕਰ ਕਤਲ ਕੇਸ ਸੁਲਝਾਉਣ ਲਈ ਸੁਨੀਲ ਜਾਖੜ ਨੇ ਕੀਤੀ ਪੰਜਾਬ ਪੁਲਿਸ ਦੀ ਤਾਰੀਫ਼। ਨੰਗਲ 'ਚ ਵਿਆਹੁਤਾ ਵੱਲੋਂ ਨਹਿਰ ਵਿੱਚ ਛਾਲ ਮਾਰ ਕੇ ਖੁਦਕੁਸ਼ੀ, ਮਾਪਿਆਂ ਨੇ ਸਹੁਰੇ ਪਰਿਵਾਰ ਉੱਤੇ ਲਗਾਏ ਪਰੇਸ਼ਾਨ ਕਰਨ ਦੇ ਇਲਜ਼ਾਮ। ਰਣਦੀਪ ਸੁਰਜੇਵਾਲਾ ਵਿਰੁੱਧ ਚੋਣ ਕਮਿਸ਼ਨ ਦੀ ਕਾਰਵਾਈ, 48 ਘੰਟਿਆਂ ਲਈ ਚੋਣ ਪ੍ਰਚਾਰ ਕਰਨ ਉੱਤੇ ਲਗਾਈ ਪਾਬੰਦੀ। ਗੁਰੂ ਗੋਬਿੰਦ ਸਿੰਘ ਨਗਰ ਵਿਖੇ ਨਹੀਂ ਖੁੱਲ੍ਹਣ ਦੇਵਾਂਗੇ ਸ਼ਰਾਬ ਦਾ ਠੇਕਾ, ਬਠਿੰਡਾ ਵਿਖੇ ਠੇਕਾ ਬੰਦ ਕਰਾਉਣ ਲਈ ਮੁਹੱਲਾ ਵਾਸੀਆਂ ਵੱਲੋਂ ਨਾਅਰੇਬਾਜ਼ੀ। ਚੰਡੀਗੜ੍ਹ 'ਚ ਕੈਨੇਡਾ ਦੀਆਂ ਵੀਜ਼ਾ ਸੇਵਾਵਾਂ ਪੱਕੇ ਤੌਰ 'ਤੇ ਬੰਦ, ਹੁਣ ਪੰਜਾਬ ਦੇ ਲੋਕਾਂ ਨੂੰ ਦਿੱਲੀ ਜਾਣਾ ਪਵੇਗਾ। ਹੁਸ਼ਿਆਰਪੁਰ 'ਚ ਮੁੰਡੇ ਕਰਦੇ ਸੀ ਆਵਾਰਾਗਰਦੀ, ਜਦੋਂ ਰੋਕਿਆ ਤਾਂ ਆਪਣੇ ਬਾਪ ਦੀ ਉਮਰ ਦੇ ਬਜ਼ੁਰਗ ਨੂੰ ਕੁੱਟਿਆ, ਵਾਰਦਾਤ ਸੀਸੀਟੀਵੀ 'ਚ ਕੈਦ। ਬਰਨਾਲਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਭੁੱਕੀ ਨਾਲ ਭਰਿਆ ਟਰੱਕ ਮਿਲਿਆ, 21 ਕੁਇੰਟਲ ਭੁੱਕੀ ਸਮੇਤ ਇੱਕ ਮੁਲਜ਼ਮ ਗ੍ਰਿਫ਼ਤਾਰ। ਲੁਧਿਆਣਾ 'ਚ ਮਾਸੂਮ ਦਿਲਰੋਜ਼ ਕਤਲ ਮਾਮਲੇ 'ਚ ਹੁਣ 18 ਅਪ੍ਰੈਲ ਨੂੰ ਆਵੇਗਾ ਫੈਸਲਾ, ਪਿਓ ਨੇ ਰੋ-ਰੋ ਕੀਤੀ ਧੀ ਦੀ ਕਾਤਲ ਲਈ ਫਾਂਸੀ ਦੀ ਮੰਗ। ਆਪ ਨੇ ਗੁਜਰਾਤ ਲਈ ਜੇਲ੍ਹ 'ਚ ਬੰਦ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਅਤੇ ਸਤੇਂਦਰ ਜੈਨ ਨੂੰ ਐਲਾਨਿਆ ਸਟਾਰ ਪ੍ਰਚਾਰਕ।